ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਹੋਰ ਨਵਾਂ ਮੁੱਦਾ ਰੱਖਣ ਜਾ ਰਹੇ ਹਾਂ, ਕਿਉਂਕਿ ਜੋ ਸ਼ੈਰੀ ਮਾਨ ਦੀ ਗੱਲ ਕਰੀਏ ਆਪਾਂ ਕਲਾਕਾਰ ਦੀ, ਕਿਉਂਕਿ ਪੰਜਾਬੀ ਸਿੰਗਰ ਉਹਨੂੰ ਸਾਰੇ ਹੀ ਜਾਣਦੇ ਆ, ਕਿਉਂਕਿ ਉਹਨੇ ਮੰਨ ਕੇ ਚੱਲੋ ਇੱਕ ਅੰਮ੍ਰਿਤਧਾਰੀ ਮੰਨ ਕੇ ਚੱਲੋ ਲੇਡੀਜ਼ ਨਾਲ ਉਹਨੇ ਕਮੈਂਟ ਕਰਿਆ ਖਾਧੀ ਪੀਤੀ 'ਚ, ਕਹਿੰਦਾ ਕੋਈ ਗਲਤ ਕਮੈਂਟ ਵਗ ਗਿਆ, ਕਹਿੰਦਾ ਵੀ ਅਸੀਂ ਜੱਟ ਹੁੰਨੇ ਆ। ਕਿਉਂਕਿ ਉਹ ਭੈਣ ਨੇ ਕਿਹਾ, ਕਹਿੰਦੀ ਵੀਰੇ ਕੋਈ ਗੱਲ ਨਹੀਂ, ਕਹਿੰਦੀ ਵੀ ਤੂੰ ਜੱਟ ਆ ਤਾਂ ਕਹਿੰਦੀ ਫਿਰ ਜੱਟਾਂ ਵਾਲੀ ਗਲੀ ਅ, ਅੜੀ ਤੇ ਹੀ ਰਹੀਂ ਕਹਿੰਦੀ, ਕਿਉਂਕਿ ਕਹਿੰਦਾ ਵੀ ਅਸੀਂ ਕਹਿੰਦਾ ਅਸੀਂ ਜੱਟ ਹੁੰਨੇ ਆ, ਕਹਿੰਦਾ ਮੈਂ ਇਸੇ ਅੜੀ ਤੇ ਹੀ ਆ। ਜੋ ਦੇਖਿਆ ਜਾਵੇ, ਕਿਉਂਕਿ ਮੈਸੇਜ ਡਿਲੀਟ ਕਰੇ ਗਏ, ਕਮੈਂਟ ਸਾਰੇ ਡਿਲੀਟ ਕਰਤੇ, ਫਿਰ ਡਰਦੇ ਨੇ। ਜੇ ਕਹਿੰਦੀ ਵੀ ਤੂੰ ਜੱਟ ਸੀ ਫਿਰ ਜੱਟਾਂ ਵਾਲੀ ਅੜੀ ਤੇ ਰਹਿਣਾ ਸੀ ਆ। ਜੇ ਦੇਖਿਆ ਜਾਵੇ, ਕਿਉਂਕਿ ਕੋਈ ਵੀ ਬੰਦਾ ਗੁਰੂ ਦੇ ਲੜ ਲੱਗਿਆ ਵੀ ਉਹਦੇ ਨਾਲ ਐਸਾ ਖਿਲਵਾੜ ਨਹੀਂ ਕਰਨਾ ਚਾਹੀਦਾ, ਕਿਉਂਕਿ ਚਾਹੇ ਉਹ ਨੌਜਵਾਨ ਆ ਤੇ ਚਾਹੇ ਮੰਨ ਕੇ ਚੱਲੋ ਲੇਡੀਜ਼ ਆ, ਕਿਉਂਕਿ ਜੋ ਵੀ ਗੁਰੂ ਦੇ ਲੜ ਲੱਗਿਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਗੱਲ ਨੂੰ ਸਰਾਸਰ ਆਪਾਂ ਗਲਤ ਸਮਝਦੇ ਆ, ਝੂਠ ਸਮਝਦੇ ਆ, ਕਿਉਂਕਿ ਇਹ ਵੀਡੀਓ ਨੂੰ ਚਲਦੀ ਚਲਦੀ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ, ਚਾਹੇ ਕੋਈ ਵੀ ਕਲਾਕਾਰ ਆ ਤੇ ਚਾਹੇ ਕੋਈ ਵੀ ਆ, ਚਾਹੇ ਮੁੱਖ ਮੰਤਰੀ ਆ, ਕਿਉਂਕਿ ਜੋ ਵੀ ਗੁਰੂ ਦੇ ਲੜ ਲੱਗਿਆ ਉਹਨੂੰ ਲੱਗਿਆ ਹੀ ਰਹਿਣ ਦਿਓ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਠੀਕ ਆ। ਜਿਹਨੂੰ ਪਤਾ ਵੀ ਦਸਤਾਰ ਕਿਵੇਂ ਆਈ ਆ ਤੇ ਕਿਵੇਂ, ਜਾਂ ਤਾਂ ਗੁਰੂਆਂ ਨੂੰ ਪਤਾ ਜਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਕਿਉਂਕਿ ਜਾਂ ਆਪਾਂ ਬਾਹਰਲੀ ਕੰਟਰੀ ਦੇ ਵਿੱਚ ਜਾਂਦੇ ਆ ਕਿਤੇ ਵੀ, ਕਿਉਂਕਿ ਜੇ ਇੱਕ ਮੋਨਾ ਬੰਦਾ ਵਗ ਜੇ ਜਾਂ ਮੋਨਾ ਮੰਨ ਕੇ ਚੱਲੋ ਲੇਡੀਜ਼ ਹੋਰ ਵਗ ਜੇ ਕੋਈ, ਉਹਨੂੰ ਸੌ ਸਵਾਲ ਹੁੰਦੇ ਆ ਵੀ ਕਿੱਥੋਂ ਆਇਆ ਕਿੱਥੋਂ ਨਹੀਂ। ਜੋ ਇੱਕ ਦਸਤਾਰ ਹੀ ਆ, ਕਿਸੇ ਹੀ ਕੰਟਰੀ ਦੇ ਵਿੱਚ ਵਗ ਜੇ ਬੰਦਾ ਜਾਂ ਮੰਨ ਲਓ ਲੇਡੀਜ਼ ਬੰਨ੍ਹ ਕੇ, ਕਿਉਂਕਿ ਉਹਨੂੰ ਦੱਸਣਾ ਨਹੀਂ ਪੈਂਦਾ ਵੀ ਕਿੱਥੋਂ ਆਇਆ, ਕੌਣ ਆ। ਸੋ ਸਤਿ ਸ੍ਰੀ ਅਕਾਲ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤਾਈਂ ਜਾਂਦੀ ਆ, ਕਿਉਂਕਿ ਬਾਈ ਚੈਨਲ ਨੂੰ ਸਬਸਕ੍ਰਾਈਬ ਕਰੋ, ਪੰਜਾਬ ਦੇ ਪ੍ਰਤੀ ਚੈਨਲ ਆਪਣਾ।